ਪੰਜਾਬ ਪੁਲਿਸ ਦੀ ਬਰਖਾਸਤ ਕਾਂਸਟੇਬਲ amandeep kaur, ਜਿਸ ਨੂੰ ਇੰਸਟਾ Queen ਤੇ ਚਿੱਟਾ Queen ਵੀ ਕਿਹਾ ਜਾਂਦਾ ਹੈ, ਉਸ ਨੂੰ ਅੱਜ ਦੁਬਾਰਾ ਤੋਂ ਵਿਜੀਲੈਂਸ ਨੇ ਹੁਣ ਗ੍ਰਿਫਤਾਰ ਕਰ ਲਿਆ। ਪਹਿਲਾਂ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਤੇ ਉਸ ਤੋਂ ਬਾਅਦ ਜ਼ਮਾਨਤ ਤੋਂ ਬਾਅਦ ਬੀਤੇ ਕੁਝ ਦਿਨ ਪਹਿਲਾਂ ਹੀ ਬਾਹਰ ਆਈ ਜੇਲ੍ਹ ਤੋਂ amandeep kaur ਨੂੰ ਅੱਜ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਗਿਆ ਹੈ। ਵਿਜੀਲੈਂਸ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਤੇ ਇਹ ਮਾਮਲਾ ਦਰਜ ਕੀਤਾ ਗਿਆ ਹੈ ਕਿ amandeep kaur ਦੀ ਆਏ ਨਾਲੋਂ ਵੱਧ ਸੰਪਤੀ ਹੋਣ ਦੇ ਸ਼ੱਕ ਨੇ, ਜਿਸ ਦਾ ਬਿਊਰਾ ਵਿਜੀਲੈਂਸ ਵੱਲੋਂ ਦਿੱਤਾ ਗਿਆ ਕਿ ਤਕਰੀਬਨ ਉਹਦੀ ਆਪਣੀ ਆਏ ਨਾਲੋਂ ਵੱਧ ਅਠਾਈ ਫੀਸਦੀ ਜਿਹੜੇ ਨੇ ਖਰਚੇ ਵੱਧ ਨੇ, ਉਸ ਦੀ ਜਾਂਚ ਕਰਨ ਦੇ ਲਈ ਇਸ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। amandeep kaur ਦੀ ਆਏ ਦੱਸੀ ਗਈ ਹੈ ਜੋ ਡਾਕੂਮੈਂਟ ਦੇ ਵਿੱਚ ਵਿਜੀਲੈਂਸ ਵੱਲੋਂ ਸਾਹਮਣੇ ਲਿਆਂਦੀ ਗਈ, ਉਹ ਤਕਰੀਬਨ ਇੱਕ ਕਰੋੜ ਅੱਠ ਲੱਖ ਦੇ ਤਕਰੀਬਨ ਇੰਨੀ ਹੈ ਤੇ ਉਸ ਦਾ ਖਰਚਾ ਜਿਹੜਾ ਹੈ ਉਹ ਇੱਕ ਕਰੋੜ ਲੈ ਕੇ ਚਾਲੀ ਲੱਖ ਦੇ ਵਿਚਕਾਰ ਉਸ ਦਾ ਖਰਚਾ ਹੈ, ਜਿਹੜਾ ਕਿ ਉਸ ਦੀ ਇਨਕਮ ਦੇ ਨਾਲੋਂ ਅਠਾਈ ਪਰਸੈਂਟ ਵੱਧ ਹੈ। ਤੇ ਇਸੇ ਦੀ ਜਾਂਚ ਦੇ ਲਈ ਅੱਜ amandeep kaur ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ amandeep kaur ਨੂੰ ਅਫਸਾਨਾ ਖਾਨ ਦੇ ਘਰੋਂ ਗ੍ਰਿਫਤਾਰ ਕੀਤਾ ਗਿਆ। ਤੇ ਸਭ ਤੋਂ ਵੱਡੀ ਗੱਲ ਦੱਸ ਦਈਏ ਕਿ ਵਿਜੀਲੈਂਸ ਵੱਲੋਂ ਉਸ ਪ੍ਰਾਪਰਟੀ ਦੀ ਲਿਸਟ ਸਾਂਝੀ ਕੀਤੀ ਗਈ ਹੈ, ਜਿਹੜੀ ਜਿਹੜੀ ਪ੍ਰਾਪਰਟੀ ਉਸ ਦੀ ਸੀਗੀ ਸ਼ੱਕ ਦੇ ਦਾਇਰੇ ਦੇ ਵਿੱਚ, ਜਿਸ ਦੀ ਸਾਰੀ ਜਾਣਕਾਰੀ ਵਿਜੀਲੈਂਸ ਨੇ ਲੈਣੀ ਹੈ। ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਆ ਰਹੀ ਹੈ ਸਾਹਮਣੇ ਮਹਿੰਦਰਾ ਥਾਰ ਦੀ, ਜਿਸ ਸ਼ਾਇਦ ਉਸੇ ਥਾਰ ਦੇ ਉੱਤੇ ਚਿੱਟਾ ਲੈ ਕੇ ਆਂਦੀ ਹੋਈ ਫੜੀ ਗਈ ਸੀਗੀ। ਮਹਿੰਦਰਾ ਥਾਰ ਦੋ ਗੱਡੀਆਂ ਨੇ amandeep kaur ਦੇ ਕੋਲੋਂ, ਇੱਕ ਦੋ ਹਜ਼ਾਰ ਪੱਚੀ ਮਾਡਲ ਜਿਹਦੀ ਕੀਮਤ ਹੈ ਚੌਦਾਂ ਲੱਖ ਤੇ ਦੂਸਰੀ ਮਹਿੰਦਰਾ ਥਾਰ ਦੋ ਹਜ਼ਾਰ ਇੱਕੀ ਮਾਡਲ ਜਿਸ ਦੀ ਕੀਮਤ ਹੈ ਸਾਢੇ ਬਾਰਾਂ ਲੱਖ। ਉਸ ਤੋਂ ਬਾਅਦ ਰਾਇਲ ਇਨਫੀਲਡ ਬੁਲਟ ਜੋ ਕਿ ਦੋ ਹਜ਼ਾਰ ਤੇਈ ਮਾਡਲ ਹੈ, ਜਿਸ ਦੀ ਕੀਮਤ ਹੈ ਇੱਕ ਲੱਖ ਸੱਤਰ ਹਜ਼ਾਰ। ਤੇ ਉਸ ਤੋਂ ਬਾਅਦ amandeep kaur ਦੇ ਕੋਲ ਬਠਿੰਡਾ ਦੀ ਵਿਰਾਟ ਗ੍ਰੀਨ ਕਲੋਨੀ ਦੇ ਵਿੱਚ ਰੈਜ਼ੀਡੈਂਸ਼ੀਅਲ ਬਿਲਡਿੰਗ ਹੈ, ਜਿਸ ਦੀ ਕੀਮਤ ਹੈ ਨੜਿਨਵੇਂ ਲੱਖ, ਯਾਨੀ ਕਿ ਇੱਕ ਲੱਖ ਘੱਟ ਇੱਕ ਕਰੋੜ ਤੋਂ। ਉਸ ਤੋਂ ਬਾਅਦ ਪੰਜਵੇਂ ਨੰਬਰ ਤੇ ਆ ਜਾਂਦੀ ਹੈ ਰੈਜ਼ੀਡੈਂਸ਼ੀਅਲ ਲੈਂਡ ਪਲਾਟ ਹੈ ਇੱਕ ਹੋਰ ਕਲੋਨੀ ਡ੍ਰੀਮ ਸਿਟੀ ਦੇ ਵਿੱਚ, ਜਿਸ ਦੀ ਕੀਮਤ ਹੈ ਅਠਾਰਾਂ ਲੱਖ ਬਾਰਾਂ ਹਜ਼ਾਰ ਰੁਪਏ। ਉਸ ਤੋਂ ਬਾਅਦ ਆਈਫੋਨ ਤੇਰਾਂ Pro Max golden colour ਪੰਤਾਲੀ ਹਜ਼ਾਰ, iPhone S E silver colour ਨੌ ਹਜ਼ਾਰ, ਵੀਵੋ ਬਲੂ ਕਲਰ ਯਾਨੀ ਕਿ ਵੀਵੋ ਕੰਪਨੀ ਦਾ ਫੋਨ ਦੋ ਹਜ਼ਾਰ, Rolex watch ਜਿਸ ਦੀ ਬੀਤੇ ਦਿਨੀ ਇੱਕ ਇੰਟਰਵਿਊ ਦੇ ਵਿੱਚ amandeep kaur ਨੇ ਖੁਦ ਕਿਹਾ ਸੀ ਜੇਕਰ ਉਹ Rolex ਦੀ ਵਾਚ ਹੈ ਤੇ ਉਸ ਦੀ ਜਾਂਚ ਕੀਤੀ ਜਾਵੇ, ਮੇਰੇ ਕੋਲ ਤਾਂ ਕੋਈ ਹੈ ਹੀ ਨਹੀਂ। ਤੇ ਹੁਣ ਵਿਜੀਲੈਂਸ ਨੇ ਉਸੇ Rolex watch ਦਾ ਵਾਚ ਨੂੰ ਅਟੈਚ ਕੀਤਾ ਹੈ, Rolex watch ਇੱਕ ਲੱਖ ਰੁਪਏ ਤੇ ਉਸ ਤੋਂ ਬਾਅਦ ਬੈਂਕ ਅਕਾਊਂਟ ਦੇ ਵਿੱਚ ਵੀ ਤਕਰੀਬਨ ਇੱਕ ਲੱਖ ਰੁਪਏ ਦਾ ਅਮਾਉਂਟ ਹੈ। ਤੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ, ਦਸ ਚੀਜ਼ਾਂ ਐਸੀਆਂ ਨੇ ਜਿਸ ਨੂੰ ਫਰੀਜ਼ ਕਰ ਲਿੱਤਾ ਗਿਆ, ਜਿਸ ਦੀ ਜਾਂਚ ਕੀਤੀ ਜਾਵੇਗੀ ਕਿ ਇਹ ਸਾਰੀਆਂ ਚੀਜ਼ਾਂ ਆਈਆਂ ਕਿੱਥੋਂ। ਤੇ ਵਿਜੀਲੈਂਸ ਦਾ ਤੇ ਪੰਜਾਬ ਪੁਲਿਸ ਨੂੰ ਇਹੀ ਸ਼ੱਕ ਸੀ ਕਿ ਨਸ਼ੇ ਦੀ ਇਨਕਮ ਦੇ ਨਾਲ ਬਣਾਇਆ ਗਿਆ ਸਾਰਾ ਸਮਾਨ ਹੈ, ਜਿਸ ਦੇ ਵਿੱਚ ਪ੍ਰਾਪਰਟੀ ਹੈ, ਕਰੋੜਾਂ ਦੀ ਪ੍ਰਾਪਰਟੀ। ਜੇ ਆਪਾਂ ਦੋਨੋਂ ਪਲਾਟ ਵੀ ਜੋੜ ਲਈਏ ਤਾਂ ਨੜਿਨਵੇਂ ਲੱਖ ਇੱਕ ਤੇ ਅਠਾਰਾਂ ਲੱਖ ਬਾਰਾਂ ਹਜ਼ਾਰ ਇੱਕ। ਉਸ ਤੋਂ ਬਾਅਦ ਦੋ ਮਹਿੰਦਰਾ ਥਾਰ ਦੋ ਹਜ਼ਾਰ ਪੱਚੀ ਮਾਡਲ, ਦੋ ਹਜ਼ਾਰ ਇੱਕੀ ਮਾਡਲ, ਜਿਸ ਦੀ ਕੀਮਤ ਸਾਢੇ ਬਾਰਾਂ ਲੱਖ ਤੇ ਇੱਕ ਦੀ ਹੈ ਚੌਦਾਂ ਲੱਖ ਰੁਪਏ। ਤੇ ਉਸ ਤੋਂ ਬਾਅਦ Rolex watch, ਜੋ ਬੀਤੇ ਦਿਨੀ amandeep kaur ਵੱਲੋਂ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਗਈ ਸੀ, ਉਸ ਦੇ ਵਿੱਚ ਉਸਨੇ ਸਾਫ਼-ਸਾਫ਼ ਕਿਹਾ ਜੇਕਰ ਮੇਰੇ ਕੋਲ Rolex ਦੀ ਵਾਚ ਹੈ ਤਾਂ ਉਸ ਦੀ ਜਾਂਚ ਕੀਤੀ ਜਾਵੇ, ਕਿੱਥੇ ਗਈ, ਕਿਉਂ ਮੈਨੂੰ ਜ਼ਮਾਨਤ ਮਿਲ ਗਈ, ਜਾਂ ਇਸ ਤਰ੍ਹਾਂ ਦੀਆਂ ਗੱਲਾਂ ਜੋ ਕਹਿ ਸਕਦੇ ਹੋ amandeep kaur ਵੱਲੋਂ ਦਿੱਤੀਆਂ ਗਈਆਂ ਆਪਣੀ ਇੰਟਰਵਿਊ ਦੇ ਵਿੱਚ। ਤੇ ਹੁਣ ਉਸ ਤੋਂ ਬਾਅਦ ਇੰਟਰਵਿਊ ਵਾਇਰਲ ਹੋਈ, ਇੰਟਰਵਿਊ ਵਾਇਰਲ ਹੋਣ ਤੋਂ ਬਾਅਦ ਹੁਣ ਵਿਜੀਲੈਂਸ ਦੀ ਕਾਰਵਾਈ ਹੋਈ ਹੈ। ਵਿਜੀਲੈਂਸ ਨੇ amandeep kaur ਨੂੰ ਹੁਣ ਦੁਬਾਰਾ ਤੋਂ ਗ੍ਰਿਫਤਾਰ ਕਰ ਲਿਆ। ਪਹਿਲਾਂ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ, ਹੁਣ ਵਿਜੀਲੈਂਸ ਨੇ ਆਏ ਨਾਲੋਂ ਵੱਧ ਸੰਪਤੀ ਹੋਣ ਦੇ ਚੱਲਦੇ ਗ੍ਰਿਫਤਾਰ ਕਰ ਲਿਆ, ਜਿਸ ਦੀ ਸਾਰੀ ਡਿਟੇਲ ਮੈਂ ਤੁਹਾਨੂੰ ਹੁਣੇ ਦੱਸੀ। ਤੇ ਹੁਣ ਵੇਖਣਾ ਹੋਵੇਗਾ ਇਸ ਮਸਲੇ ਦੇ ਵਿੱਚ ਕੀ ਕੁਝ ਜਾਣਕਾਰੀ ਨਿਕਲ ਕੇ ਹੋਰ ਸਾਹਮਣੇ ਆਉਂਦੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।